Arvind Kejriwal ਦੇ ਅੰਤਰਿਮ ਜਮਾਨਤ ਤੇ ਸੁਨਵਾਈ ਕਰੇਗਾ Supreme Court. ਲੋਕ ਸਭਾ ਚੋਣਾਂ ਨੂੰ ਲੈ ਕੇ ਅੰਤਰਿਮ ਜਮਾਨਤ ਤੇ ਹੋਵੇਗੀ ਸੁਣਵਾਈ। ਕੋਰਟ ਨੇ ED ਨੂੰ ਕਿਹਾ, ਸੁਣਵਾਈ ਵਿੱਚ ਅੰਤਰਿਮ ਜਮਾਨਤ ਦੀਆਂ ਰੱਖਣ ਸ਼ਰਤਾਂ। Supreme Court ਨੇ ED ਤੋਂ ਪੁੱਛਿਆ ਕਿ Kejriwal ਜੇਲ੍ਹ ਤੋਂ ਫਾਈਲ ਸਾਈਨ ਕਰ ਸਕਦੇ ਨੇ ਜਾਂ ਨਹੀਂ। ਅੱਜ Supreme Court ਵਿੱਚ delhi ਦੇ ਮੁੱਖ ਮੰਤਰੀ Arvind Kejriwal ਦੀ ਪਟੀਸ਼ਨ ਤੇ ਸੁਣਵਾਈ ਹੋਈ। ਇਸ ਦੌਰਾਨ Supreme Court ਨੇ ED ਨੂੰ ਕਿਹਾ ਕਿ ਉਹ ਚੋਣਾਂ ਕਾਰਨ Arvind Kejriwal ਦੀ ਅੰਤਰਿਮ ਜਮਾਨਤ ਤੇ ਵਿਚਾਰ ਕਰ ਸਕਦੀ ਹੈ। Supreme Court ਨੇ ਕਿਹਾ ਕਿ ਇਸ ਮਾਮਲੇ ਵਿੱਚ ਸਮਾਂ ਲੱਗ ਸਕਦਾ ਹੈ, ਪਰ ਅਸੀਂ ਚੋਣਾਂ ਕਾਰਨ ਅੰਤਰਿਮ ਜਮਾਨਤ ਤੇ ਵਿਚਾਰ ਕਰ ਸਕਦੇ ਨੇ। ਜਸਟਿਸ ਸੰਜੀਵ ਖੰਨਾ ਅਤੇ ਦੀਪਾਂਕਰ ਦੱਤਾ ਦੇ ਬੈਂਚ ਨੇ ED ਵੱਲੋਂ ਪੇਸ਼ ਹੋਏ ਸਾਲੀਸਿਟਰ ਜਨਰਲ SV Raju ਨੂੰ ਕਿਹਾ ਕਿ Kejriwal ਦੀ ਗ੍ਰਿਫਤਾਰੀ ਖਿਲਾਫ ਪਟੀਸ਼ਨ ਦੀ ਸੁਣਵਾਈ ਵਿੱਚ ਸਮਾਂ ਲੱਗ ਸਕਦਾ ਹੈ ਅਤੇ ਇਸ ਲਈ ਅਦਾਲਤ ਉਸ ਨੂੰ ਅੰਤਰਿਮ ਜ਼ਮਾਨਤ ਦੇਣ ਬਾਰੇ ਵਿਚਾਰ ਕਰੇਗੀ। ਏਜੰਸੀ ਦੀਆਂ ਦਲੀਲਾਂ ਸੁਣਨ ਤੇ ਵਿਚਾਰ ਕਰ ਰਹੀ ਹੈ। ਇਸ ਤੋਂ SV Raju ਨੇ ਕਿਹਾ ਕਿ Kejriwal ਨੂੰ ਅੰਤਰਿਮ ਜ਼ਮਾਨਤ ਦੇਣ ਦਾ ਵਿਰੋਧ ਕਰਨਗੇ। ਇਸ ਤੇ ਬੈਂਚ ਨੇ ਕਿਹਾ ਕਿ ਅਸੀਂ ਕਹਿ ਰਹੇ ਹਾਂ ਕਿ ਅਸੀਂ ਅੰਤਰਿਮ ਜ਼ਮਾਨਤ ਤੇ ਸੁਣਵਾਈ ਕਰਾਂਗੇ, ਅਸੀਂ ਇਹ ਨਹੀਂ ਕਹਿ ਰਹੇ ਕਿ ਅਸੀਂ ਅੰਤਰਿਮ ਜ਼ਮਾਨਤ ਦੇਵਾਂਗੇ। ਅਸੀਂ ਅੰਤਰਿਮ ਜ਼ਮਾਨਤ ਦੇ ਵੀ ਸਕਦੇ ਹਾਂ ਤੇ ਨਹੀਂ ਵੀ। Supreme Court ਨੇ ਰਾਜੂ ਨੂੰ ਕਿਹਾ ਕਿ 7 ਮਈ ਨੂੰ ਅੰਤਰਿਮ ਜ਼ਮਾਨਤ ਪਟੀਸ਼ਨ ਤੇ ਬਹਿਸ ਲਈ ਤਿਆਰ ਹੋ ਜਾਣ। ਤੇ ਦੱਸ ਦਈਏ ਕਿ ਬੈਂਚ Kejriwal ਦੀ ਉਸ ਪਟੀਸ਼ਨ ਤੇ ਸੁਣਵਾਈ ਕਰ ਰਹੀ ਹੈ, ਜਿਸ ਵਿੱਚ ED ਵੱਲੋਂ ਉਹਨਾਂ ਦੀ ਗ੍ਰਿਫਤਾਰੀ ਨੂੰ ਚੁਣੌਤੀ ਦਿੱਤੀ ਗਈ ਹੈ। ਦੱਸ ਦਈਏ ਕਿ delhi ਦੇ ਮੁੱਖ ਮੰਤਰੀ Arvind Kejriwal 21 ਮਾਰਚ ਨੂੰ ਗ੍ਰਿਫਤਾਰੀ ਤੋਂ ਬਾਅਦ ਹੀ ਨਿਆਇਕ ਹਿਰਾਸਤ ਵਿੱਚ ਤਿਹਾੜ ਜੇਲ੍ਹ ਵਿੱਚ ਬੰਦ ਹਨ ਤੇ Supreme Court ਨੇ 15 ਅਪ੍ਰੈਲ ਨੂੰ ED ਨੂੰ ਨੋਟਿਸ ਦੇ ਕੇ Kejriwal ਦੀ ਪਟੀਸ਼ਨ ਤੇ ਜਵਾਬ ਮੰਗਿਆ ਸੀ। ਇਸ ਤੋਂ ਪਹਿਲਾਂ 9 ਅਪ੍ਰੈਲ ਨੂੰ delhi ਹਾਈ ਕੋਰਟ ਨੇ CM Kejriwal ਦੀ ਗ੍ਰਿਫਤਾਰੀ ਨੂੰ ਬਰਕਰਾਰ ਰੱਖਿਆ ਸੀ ਅਤੇ ਕਿਹਾ ਸੀ ਕਿ ED ਕੋਲ ਬਹੁਤ ਘੱਟ ਵਿਕਲਪ ਬਚੇ ਹਨ, ਕਿਉਂਕਿ ED ਵੱਲੋਂ ਬਾਰ-ਬਾਰ ਸੰਮਨ ਜਾਰੀ ਕਰਨ ਦੇ ਬਾਵਜੂਦ ਵੀ Kejriwal ਨੇ ਜਾਂਚ ਵਿੱਚ ਸ਼ਾਮਿਲ ਹੋਣ ਤੋਂ ਇਨਕਾਰ ਕਰ ਦਿੱਤਾ ਸੀ। ਸੁਣਵਾਈ ਦੌਰਾਨ ਜਸਟਿਸ ਸੰਜੀਵ ਖੰਨਾ ਨੇ Kejriwal ਦੇ ਵਕੀਲ ਅਭਿਸ਼ੇਕ ਮਨੂ ਸੰਘਵੀ ਨੂੰ ਪੁੱਛਿਆ ਕਿ delhi ਵਿੱਚ ਚੋਣਾਂ ਕਦੋਂ ਹੋਣੀਆਂ ਹਨ। ਇਸ ਤੇ ਐਡਵੋਕੇਟ ਸੰਘਵੀ ਨੇ ਕਿਹਾ ਕਿ delhi ਵਿੱਚ 25 ਮਈ ਨੂੰ ਚੋਣਾਂ ਹੋਣੀਆਂ ਹਨ ਅਤੇ ਚੋਣਾਂ ਤੋਂ 48 ਘੰਟੇ ਪਹਿਲਾਂ ਪ੍ਰਚਾਰ ਬੰਦ ਹੋ ਜਾਣਗੇ। ਹੁਣ ਅਦਾਲਤ 7 ਮਈ ਮੰਗਲਵਾਰ ਨੂੰ Kejriwal ਦੀ ਅੰਤਰਿਮ ਜ਼ਮਾਨਤ ਤੇ ਰਿਹਾਈ ਦੇ ਮੁੱਦੇ ਤੇ ਸੁਣਵਾਈ ਕਰੇਗੀ। Supreme Court ਨੇ ਕਿਹਾ ਕਿ ਅਸੀਂ ਮੰਗਲਵਾਰ ਨੂੰ ਸਵੇਰੇ 10:30 ਵਜੇ ਸੁਣਵਾਈ ਕਰਾਂਗੇ। ਅਦਾਲਤ ਨੇ ਕਿਹਾ ਕਿ ਇਹ ਮਾਮਲਾ ਲੰਬਾ ਚੱਲ ਸਕਦਾ ਹੈ, ਜਿਸ ਕਰਕੇ ਅਸੀਂ ਆਮ ਚੋਣਾਂ ਦੇ ਮੱਦੇਨਜ਼ਰ ਅਸੀਂ ਚੋਣ ਪ੍ਰਚਾਰ ਲਈ Kejriwal ਨੂੰ ਅੰਤਰਿਮ ਜ਼ਮਾਨਤ ਤੇ ਰਿਹਾਈ ਕਰਨ ਤੇ ਵਿਚਾਰ ਕਰਾਂਗੇ। ਅਸੀਂ ਇਸ ਬਾਰੇ ਚਰਚਾ ਕਰਾਂਗੇ ਕਿ Kejriwal ਅੰਤਰਿਮ ਜ਼ਮਾਨਤ ਦਿੱਤੀ ਜਾਵੇ ਜਾਂ ਨਹੀਂ। ਇਸ ਦੇ ਨਾਲ ਹੀ Supreme Court ਨੇ ED ਨੂੰ ਪੁੱਛਿਆ ਕਿ Kejriwal ਅਜੇ ਵੀ ਫਾਈਲ ਤੇ ਦਸਤਖਤ ਕਰ ਸਕਦੇ ਹਨ। ਇਸ ਤੇ ED ਨੂੰ ਜਵਾਬ ਦੇਣਾ ਹੋਵੇਗਾ। Bureau report, Dainik Savera TV.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।